ਮੰਮੀ ਹੁਣੀ ਘਰ ਨਹੀਂ ਸੀ ਹੈਗੇ, ਡੈਡੀ ਵੀ ਹੈ ਨਹੀਂ ਸੀ ਘਰ ਤੇ ਸਾਡੀ ਕੁੱਤੀ ਸੀ ਘਰ। ਪਹਿਲੇ ਤੇ ਚਾਰ ਪੰਜ ਮੁੰਡੇ ਸੀ, ਫਿਰ ਇਹਨਾਂ ਨੇ ਹੋਰ ਮੁੰਡੇ ਸੱਦ ਲਏ ਅੱਗੋਂ। ਹੋਣੇ ਕੋਈ 20-25 ਨੌਜਵਾਨ। ਪੰਜ ਟਾਂਕੇ ਲੱਗੇ ਆ ਤੇ ਹਜੇ ਤੱਕ ਹੋਸ਼ ਨਹੀਂ ਕਰਦੀ ਪਈ ਹੈਗੀ। ਜੇ ਕੁੱਤੇ ਨੂੰ ਨਹੀਂ ਉਹਨਾਂ ਨੇ ਛੱਡਿਆ ਤੇ ਇਨਸਾਨ ਨੂੰ ਕਿੱਥੋਂ ਛੱਡ ਦੇਣਾ।
ਬੈੱਡ ਤੇ ਬੇਹੋਸ਼ ਹਾਲਾਤਾਂ 'ਚ ਪਈ ਇਹ ਕੁੱਤੀ ਆਪਣੇ ਨਾਲ ਹੋਈ ਮਾੜੀ ਘਟਨਾ ਆਪ ਬਿਆਨ ਕਰ ਰਹੀ ਹੈ। ਤਸਵੀਰਾਂ ਬਟਾਲਾ ਦੀ ਮਸ਼ਹੂਰ ਭਾਈਆਂ ਵਾਲੀ ਗਲੀ ਦੀਆਂ ਨੇ, ਜਿੱਥੇ ਮੁੰਡਿਆਂ ਨੇ ਇਸ ਜਾਨਵਰ ਨੂੰ ਵੀ ਨਹੀਂ ਬਖਸ਼ਿਆ। ਅਸਲ 'ਚ ਸ਼ਹਿਰ 'ਚ ਦੋ ਗੁੱਟਾਂ ਦੀ ਆਪਸੀ ਰੰਜਿਸ਼ ਚੱਲ ਰਹੀ ਸੀ, ਜਿਸ ਦੇ ਚੱਲਦਿਆਂ ਗੋਲੀ ਲੱਗਣ ਨਾਲ ਇੱਕ ਨੌਜਵਾਨ ਦੀ ਮੌਤ ਵੀ ਹੋ ਗਈ। ਜਿਵੇਂ ਹੀ ਆਪਣੇ ਸਾਥੀ ਦੀ ਮੌਤ ਦੀ ਖਬਰ ਦੂਜੀ ਧਿਰ ਨੂੰ ਲੱਗੀ ਤਾਂ ਪਰਿਵਾਰ ਮੁਤਾਬਕ ਕਰੀਬ 2 ਦਰਜਨ ਮੁੰਡੇ ਗੋਲੀ ਚਲਾਉਣ ਵਾਲੇ ਨੌਜਵਾਨ ਦੇ ਘਰ ਦਾਖਲ ਹੋ ਕੇ ਭੰਨ ਤੋੜ ਕਰ ਗਏ। ਜਦੋਂ ਉਹਨਾਂ ਨੂੰ ਘਰ 'ਚ ਕੋਈ ਨਾ ਮਿਲਿਆ ਤਾਂ ਜਾਂਦੇ ਜਾਂਦੇ ਕੁੱਤੀ ਨੂੰ ਹੀ ਆਪਣਾ ਨਿਸ਼ਾਨਾ ਗੁੱਸੇ 'ਚ ਬਣਾ ਗਏ।
ਝਗੜਾ ਹੀ ਹੋਇਆ ਵਾ ਮਤਲਬ ਆਪਸ ਵਿੱਚ, ਮੇਰਾ ਬ੍ਰਦਰ ਹੀ ਤੇ ਮੁੰਡੇ, ਉਹ ਨਾ ਘਰੋਂ ਉੱਠ ਕੇ ਗਿਆ ਵਾ ਉਧਰੋਂ ਤੇ ਮੁੰਡੇ ਰਸਤੇ ਦੇ ਵਿੱਚ ਨਾ ਇੱਥੇ ਬੈਂਕ ਵਾਲੀ ਗਲੀ 'ਚ ਉਹਨਾਂ ਨੇ ਘੇਰਾ ਪਾ ਲਿਆ ਉਹਨੂੰ। ਤੇ ਪਹਿਲੇ ਤੇ ਚਾਰ ਪੰਜ ਮੁੰਡੇ ਸੀ, ਫਿਰ ਇਹਨਾਂ ਨੇ ਹੋਰ ਮੁੰਡੇ ਸੱਦ ਲਏ ਅੱਗੋਂ। ਉਹ ਤੇ ਦੌੜ ਗਿਆ ਇੱਥੋਂ ਤੇ ਦੌੜ ਗਿਆ ਜਾਨ ਬਚਾ ਕੇ, ਤੇ ਬਾਅਦ ਵਿੱਚ ਇਹਨਾਂ ਨੇ ਨਾ ਅੱਗੋਂ ਦੀ ਹੋਰ ਮੁੰਡੇ ਬੁਲਾ ਕੇ ਇਹਨਾਂ ਨੇ ਪਿਸਟਲ ਲੋਡ ਕੀਤਾ ਹੋਇਆ ਸੀ ਤੇ ਕਹਿੰਦੇ ਕਿ ਉਹਦੇ ਗੋਲੀ ਮਾਰਨ ਲੱਗੇ ਸੀ ਤੇ ਉਹਨੇ ਅੱਗੋਂ ਫੜ ਕੇ ਜਦੋਂ ਇਹਨਾਂ ਦੇ ਆਪਸ ਵਿੱਚ ਮਤਲਬ ਲੱਗ ਗਏ, ਘੁਲਣ ਲੱਗ ਗਏ ਆਪਸ ਵਿੱਚ, ਤੇ ਬਾਅਦ ਵਿੱਚ ਇਹਨਾਂ ਨੇ ਕੀਤਾ ਕੀ ਕਿ ਉਹਨੂੰ ਮਤਲਬ ਮੁੰਡੇ ਸਾਡੇ ਨੇ ਇਹਨਾਂ ਕੋਲ ਪਿਸਟਲ ਖੋਹ ਲਿਆ। ਪਿਸਟਲ ਖੋਹ ਕੇ ਉਹਨੇ ਇਹਨਾਂ ਦੇ ਉੱਤੇ ਤਾਨ ਦਿੱਤਾ ਤੇ ਉਹ ਇਹ ਪਹਿਲੇ ਕਹਿੰਦਾ ਰਿਹਾ ਕਿ ਮੇਰੇ ਤੇ ਗੋਲੀ ਨਾ ਚਲਾਇਓ, ਨਾ ਮਾਰਿਓ। ਉਹ ਜਿਹੜਾ ਦੂਜਾ ਮੁੰਡਾ ਯੋਧਾ, ਉਹਨੇ ਲੱਗਾ ਸੀ ਗੋਲੀ ਚਲਾਉਣ, ਇਹਨੇ ਫੜ ਕੇ ਇਹਨੇ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ ਤੇ ਸਾਰਾ ਸਮਾਨ ਘਰ ਦਾ ਭੰਨ ਗਏ ਆ, ਕੁਛ ਨਹੀਂ ਛੱਡ ਕੇ ਗਏ। ਮੰਮੀ ਹੁਣੀ ਘਰ ਨਹੀਂ ਸੀ ਹੈਗੇ, ਡੈਡੀ ਵੀ ਹੈ ਨਹੀਂ ਸੀ ਘਰ ਤੇ ਸਾਡੀ ਕੁੱਤੀ ਸੀ ਘਰ, ਕੁੱਤੀ ਦੇ ਸਿਰ 'ਚ ਵੀ ਦਾਤਰ ਮਾਰ ਗਏ ਆ ਕੇ।
ਅੱਛਾ, ਕਿੰਨੇ ਕੁ ਨੌਜਵਾਨ ਸੀ ਪਤਾ ਲੱਗਾ?
ਕਿੰਨੇ ਕ ਹੋਣੇ ਕੋਈ 20-25 ਨੌਜਵਾਨ ਸੀ।
ਕੁੱਤੇ ਦੇ ਹਾਲਾਤ ਕਿਦਾਂ?
ਕੁੱਤੇ ਦੇ ਹੁਣ ਪਹਿਲੇ ਤੇ ਬਹੁਤ ਮਾੜੇ ਸੀ, ਉਹ ਵੇਲੇ ਬੋਟੀਆਂ ਵੀ ਹਜੇ ਤੱਕ ਖਿਲਰੀ ਦੀਆਂ ਕੁੱਤੇ ਦੀਆਂ। ਮੈਂ ਆ ਕੇ ਅਚਾਨਕ ਵੇਖਿਆ, ਮੈਂ ਲੈ ਕੇ ਗਈ ਆ ਉਹਨੂੰ ਤੇ ਉਹਦੇ ਟਾਂਕੇ ਲੱਗੇ, ਪੰਜ ਟਾਂਕੇ ਲੱਗੇ ਆ ਤੇ ਹਜੇ ਤੱਕ ਹੋਸ਼ ਨਹੀਂ ਕਰਦੀ ਪਈ ਹੈਗੀ।
ਤੇ ਜਦੋਂ ਨੌਜਵਾਨ ਆਉਂਦੇ ਆ, ਘਰ ਦੇ ਬਾਹਰ ਤਾਲਾ ਲੱਗਾ ਸੀ, ਘਰ 'ਚ ਕੋਈ ਹੈਗਾ ਸੀ ਉਸ ਵੇਲੇ ਕੁੱਤੇ ਤੋਂ ਇਲਾਵਾ?
ਘਰ 'ਚ ਕੋਈ ਨਹੀਂ, ਸਿਰਫ ਕੁੱਤਾ ਹੀ।
ਜੇ ਹੁੰਦਾ ਤੇ ਜੇ ਹੁੰਦਾ ਤੇ
ਹੁੰਦਾ ਤੇ ਤੁਹਾਨੂੰ ਪਤਾ ਹੀ ਹੈ, ਜੇ ਕੁੱਤੇ ਨੂੰ ਨਹੀਂ ਉਹਨਾਂ ਨੇ ਛੱਡਿਆ ਤੇ ਇਨਸਾਨ ਨੂੰ ਕਿੱਥੋਂ ਛੱਡ ਦੇਣਾ ਸੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਏ।
ਉਧਰ ਪੁਲਿਸ ਵਾਲੇ ਸਾਰੇ ਮਾਮਲੇ ਦੀ ਜਾਂਚ ਦੀ ਗੱਲ ਕਰ ਰਹੇ ਨੇ।
ਉਹਨਾਂ ਨੇ ਜਿਹੜਾ ਸਾਬੀ ਇੱਕ ਦੂਜੀ ਧਿਰ ਵਾਲਾ, ਉਹਦੇ ਘਰੇ ਭੰਨ ਤੋੜ ਕੀਤੀ ਹੈ। ਘਰੇ ਕੋਈ ਹੈ ਨਹੀਂ ਸੀ ਤੇ ਕਾਫੀ ਭੰਨ ਤੋੜ ਅੰਦਰ ਵੀ ਗੇਟ ਦੀ ਕਰਕੇ ਗਏ।
ਕੀ ਕਾਰਵਾਈ ਕੀਤੀ ਜਾਵੇ?
ਪਰਚਾ ਦਰਜ ਹੋਊਗਾ ਜੀ, ਚੱਲ ਰਹੀ ਤਫਤੀਸ਼, ਤਫਤੀਸ਼ ਤੇ ਪ੍ਰੋਪਰ ਜਿਹੜੀ ਜੋ ਜੋ ਅਮਲ ਲਿਆਂਦੀ ਜਾਊਗੀ, ਜੋ ਸਾਹਮਣੇ ਆਊਗਾ, ਜੋ ਜੋ ਵੀ ਤਫਤੀਸ਼ ਦੇ ਪਾਰਟ ਦੇ ਵਿੱਚ ਆਊਗਾ, ਉਹ ਵੀ ਉਹਦੇ ਚ ਆਊਗਾ, ਉਹ ਬਕਾਇਦਾ ਉਹਦੇ ਤੇ ਕਾਨੂੰਨੀ ਕਾਰਵਾਈ।
ਇਸ ਤੋਂ ਉੱਪਰ ਹੋਰ ਕੀ ਕਲਯੁੱਗ ਹੋਵੇ ਕਿ ਬੰਦਿਆਂ ਦੀ ਲੜਾਈ 'ਚ ਕਿਸੇ ਬੇਜ਼ੁਬਾਨ ਬੇਕਸੂਰ ਜਾਨਵਰ ਨੂੰ ਸਜ਼ਾ ਦਿੱਤੀ ਜਾਵੇ। ਹੁਣ ਤੁਸੀਂ ਹੀ ਕਮੈਂਟ ਕਰਕੇ ਦੱਸੋ ਕਿ ਇਹਨਾਂ ਮੁੰਡਿਆਂ ਦਾ ਇਸ ਜਾਨਵਰ ਨਾਲ ਅਜਿਹਾ ਸਲੂਕ ਕਰਨਾ ਜਾਇਜ਼ ਸੀ ਜਾਂ ਨਹੀਂ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।